ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਖੋਆ ਬਣਾਵਾਂਗੇ। ਆ ਦੁੱਧ ਹੈਗਾ ਤੇ ਆਪਾਂ ਪੰਜਾਂ ਮਿੰਟਾਂ 'ਚ ਖੋਆ ਬਣਾਵਾਂਗੇ ਤੇ ਆਪਣੀ ਅੱਗ ਬਲ ਪਈ ਤੇ ਕੜਾਈ ਧਰਾਂਗੇ। ਆਪਾਂ ਘਿਓ ਪਾਵਾਂਗੇ ਦੇਸੀ, ਕੜਛੀ ਨਿੱਕੀ ਘਿਓ ਦੀ ਹੈ। ਹੁਣ ਆਪਾਂ ਨਾਲ ਦੀ ਨਾਲ ਦੁੱਧ ਪਾ ਦਿਆਂਗੇ। ਗਲਾਸ ਤੋਂ ਥੋੜਾ ਜਿਹਾ ਘੱਟ ਹੈਗਾ ਦੁੱਧ। ਲਓ, ਆਪਣਾ ਘਿਓ ਵੀ ਖੁਰ ਗਿਆ ਤੇ ਦੁੱਧ ਵੀ ਥੋੜਾ ਥੋੜਾ ਗਰਮ ਹੋ ਗਿਆ ਤੇ ਹੁਣ ਆਪਾਂ ਮਿਲਕ ਪਾਊਡਰ ਪਾਵਾਂਗੇ। ਛੋਟੀ ਕੌਲੀ ਹੈਗੀ ਮਿਲਕ ਪਾਊਡਰ ਦੀ। ਬਸ ਐਂ ਆਪਾਂ ਹਿਲਾਈ ਜਾਣਾ। ਮੱਠੀ ਮੱਠੀ ਅੱਗ ਤੇ ਬਣਾਵਾਂਗੇ, ਜਿਹੜਾ ਥੱਲੇ ਨਾ ਲੱਗੇ। ਆਪਣਾ ਖੋਆ ਬਣਨਾ ਸ਼ੁਰੂ ਹੋ ਗਿਆ। ਹੁਣ ਆਪਾਂ ਇੱਕ ਵਾਰ ਲਾ ਕੇ ਤੇ ਇਹਨੂੰ ਫੇਰ ਹਿਲਾਵਾਂਗੇ, ਫਿਰ ਉੱਤੇ ਫੇਰ ਧਰਾਂਗੇ ਚੁੱਲ੍ਹੇ ਤੇ।
ਲਓ, ਆਪਾਂ ਫੇਰ ਦੁਬਾਰਾ ਚੁੱਲ੍ਹੇ ਤੇ ਧਰ ਲਿਆ ਤੇ ਇਹਨੂੰ ਆਪਾਂ ਥੋੜ੍ਹੀ ਥੋੜ੍ਹੀ ਅੱਗ ਤੇ ਮੱਠੀ ਮੱਠੀ ਤੇ ਤੇ ਬਣਾਈ ਚੱਲਾਂਗੇ ਹੌਲੀ ਹੌਲੀ। ਲਓ, ਆਪਣਾ ਖੋਆ ਬਣ ਗਿਆ। ਇਹਨੂੰ ਆਪਾਂ ਹੁਣ ਲਾਵਾਂਗੇ ਤੇ ਥੱਲੇ ਲਾ ਕੇ ਠਾਰਾਂਗੇ। ਥੋੜ੍ਹਾ ਜਿਹਾ ਪਾਸੇ ਵੀ ਲੱਗ ਗਿਆ ਥੋੜ੍ਹਾ ਜਿਹਾ ਸੇਕ ਨਾਲ, ਉਧਰ ਸੇਕ ਜ਼ਿਆਦਾ ਸੀ ਤੇ ਬਾਂਹ ਨੂੰ ਬਾਂਹ ਨੂੰ ਵੀ ਸੇਕ ਲੱਗਦਾ ਸੀ, ਤਾਂ ਕਰਕੇ ਲੱਗ ਗਿਆ। ਜਿਵੇਂ ਜਿਵੇਂ ਠੰਡਾ ਹੋਈ ਜਾਊਗਾ, ਉਵੇਂ ਉਵੇਂ ਗਾੜਾ ਹੋਈ ਜਾਊਗਾ ਇਹ। ਵਧੀਆ ਦਾਣੇਦਾਰ ਖੋਆ ਬਣਿਆਗਾ। ਆਪਣਾ ਖੋਆ ਠੰਡਾ ਹੋ ਗਿਆ, ਵਧੀਆ ਬਣ ਗਿਆ ਤੇ ਆਪਾਂ ਇਹਨੂੰ ਕੌਲੀ 'ਚ ਪਾਵਾਂਗੇ। ਲਓ, ਆਪਣਾ ਖੋਆ ਵਧੀਆ ਬਣ ਗਿਆ, ਆਪਾਂ ਕੌਲੀ 'ਚ ਕੱਢ ਲਿਆ। ਬਹੁਤ ਵਧੀਆ ਬਣਿਆ ਖੋਆ, ਬਹੁਤ ਵਧੀਆ ਬਣਿਆ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।